ਹਾਂਜੀ, ਅੱਜ ਅਸੀਂ ਪ੍ਰਭੂ ਜੀ ਕਾਰਜ਼ ਤੇ ਖੜੇ ਆ, ਜਿੱਥੇ ਤੈਨੂੰ ਛੋਟੀ ਤੋਂ ਲੈ ਕੇ ਵੱਡੀ ਤੇ ਸਸਤੀ ਤੋਂ ਲੈ ਕੇ ਮਹਿੰਗੀ ਹਰ ਤਰ੍ਹਾਂ ਦੀ ਕਾਰ ਮਿਲ ਜੂਗੀ। ਆਜੋ ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਆ?
ਕੀ ਹਾਲ ਹੈ? ਬਹੁਤ ਵਧੀਆ ਜੀ, ਤੁਸੀਂ ਸੁਣਾਓ। ਆਪਣੇ ਕੋਲ ਹਾਇਰ ਸੈਗਮੈਂਟ ਤੇ ਗੱਡੀਆਂ ਵੀ ਖੜੀ ਹੈ, ਲੋਅਰ ਸੈਗਮੈਂਟ ਵੀ ਖੜੀ ਹੈ।
ਠੀਕ ਹੈ ਜੀ,
ਸ਼ੁਰੂ ਕਰਦੇ ਆ ਜੀ। ਪਹਿਲੀ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਇਨੋਵਾ ਹੈ ਜੀ, ਬਹੱਤਰ ਹਜ਼ਾਰ ਚੱਲੀ ਹੋਈ ਹੈ। ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ ਤੇ ਗੱਡੀ ਸਵਾ ਛੇ ਲੱਖ ਰੁਪਏ ਦੇ ਲਾਸਟ ਦੇ ਦੂਗਾ ਜੀ।
ਠੀਕ ਹੈ ਜੀ।
ਦੂਜੀ ਗੱਡੀ ਦੀ ਗੱਲ ਕਰੀਏ ਤੇ ਫੋਰਚੂਨਰ ਦੋ ਹਜ਼ਾਰ ਉੱਨੀ ਮਾਡਲ, ਆਟੋਮੈਟਿਕ ਫੋਰ ਬਾਈ ਟੂ, ਗੱਡੀ ਦੇ ਦਾਂਗਾ ਲਾਸਟ ਸਾਢੇ ਛੱਬੀ ਲੱਖ ਰੁਪਏ ਦੀ ਜੀ। ਕਾਲਾ ਰੰਗ ਹੈ, ਮਿਲਦਾ ਨਹੀਂ ਮਾਰਕੀਟ ਦੀ ਜੀ। ਪੰਜਾਬ ਦੀ ਕਹਿੰਦੇ ਕਿ ਪਹਿਲੀ ਪਸੰਦ ਲੋਕਾਂ ਦੀ ਥਾਰ ਜਿਹਨੂੰ ਕਹਿੰਦੇ ਆ। ਦੋ ਹਜ਼ਾਰ ਬਾਈ ਮਾਡਲ, ਮੈਨੂਅਲ ਫੋਰ ਬਾਈ ਫੋਰ, ਠੀਕ ਹੈ ਜੀ। ਗੱਡੀ ਦੇ ਦਾਂਗਾ ਲਾਸਟ ਸਾਢੇ ਬਾਰਾਂ ਲੱਖ ਰੁਪਏ ਦੀ। ਐਕਸਯੂਵੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਰਜਿਸਟ੍ਰੇਸ਼ਨ ਇਹਦੀ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਈ ਹੋਈ ਹੈ, ਆਰਸੀ ਸੈਂਤੀ ਤੱਕ ਗੱਡੀ ਪਾਸ ਹੈ। ਗੱਡੀ ਲਾਸਟ ਦੇ ਦੂੰਗਾ ਜੀ ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਤੇ ਇੱਕ ਵੀਰੇ ਆਪਾਂ ਨੂੰ ਐਂ ਦੱਸ ਦਿਓ, ਜਿਹੜੀਆਂ ਫਸਟ ਓਨਰ ਗੱਡੀਆਂ ਇਹ ਸਾਰੀਆਂ?
ਸਾਰੀ ਫਸਟ ਓਨਰ ਗੱਡੀ ਹੈ ਜੀ।
ਠੀਕ ਹੈ, ਤੇ ਕੋਈ ਵੀ ਐਕਸੀਡੈਂਟਲ ਗੱਡੀ ਤਾਂ ਨਹੀਂ ਆਪਣੇ ਕੋਲ?
ਉਹ ਸਾਡੀ ਪੂਰੀ ਗਰੰਟੀ ਹੈ ਜੀ, ਰਿਟਰਨ 'ਚ ਗਰੰਟੀ ਦੇਵਾਂਗੇ ਗੱਡੀ ਦੀ ਐਕਸੀਡੈਂਟਲ ਦੀ।
ਠੀਕ ਹੈ ਜੀ, ਓਕੇ ਜੀ। ਸਾਰੀਆਂ ਮਤਲਬ ਸਾਫ਼ ਗੱਡੀਆਂ, ਫਸਟ ਓਨਰ ਗੱਡੀਆਂ ਤੇ ਕੋਈ ਐਕਸੀਡੈਂਟਲ ਨਹੀਂ।
ਸਾਫ ਗੱਡੀ ਹੈ, ਕੋਈ ਐਕਸੀਡੈਂਟਲ ਗੱਡੀ ਨਹੀਂ ਹੈ ਜੀ।
ਠੀਕ ਹੈ ਜੀ। ਤੇ ਹੋਰ ਅੱਗੇ
ਅੱਗੇ ਆ ਗਈ ਜੀ ਉੱਨੀ ਮਾਡਲ ਕਰੇਟਾ ਹੈ ਜੀ ਆਪਣੀ ਐਸ ਐਕਸ। ਇਹ ਗੱਡੀ ਲਾਸਟ ਤੁਹਾਨੂੰ ਦੇ ਦਾਂਗੇ ਜੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਆਹ ਕਾਲੀ ਕਰੇਟਾ ਦਾ ਰੇਟ ਵੀ ਦੱਸ ਦਿਓ ਜੀ।
ਕਾਲੀ ਕਰੇਟਾ ਦੋ ਹਜ਼ਾਰ ਉੱਨੀ, push button start, petrol automatic ਹੈ ਜੀ।
ਠੀਕ ਹੈ ਜੀ।
ਗੱਡੀ ਦੇ ਦਾਂਗਾ ਲਾਸਟ ਤੁਹਾਨੂੰ ਸਾਢੇ ਅੱਠ ਲੱਖ ਰੁਪਏ ਦੀ।
ਤੇ ਇੱਕ ਵੀਰ ਜੀ, ਆਲਟੋ ਦੀ ਡਿਮਾਂਡ ਬਾਹਲੀ ਆ ਮਾਰਕੀਟ 'ਚ, ਇਹਦਾ ਪ੍ਰਾਈਸ ਵੀ ਦੱਸ ਦਿਓ ਕੀ ਆ।
ਬਾਰਾਂ ਮਾਡਲ ਕੇ ਟੈਨ ਹੈ ਜੀ, ਫਸਟ ਓਨਰ ਦੀ ਗੱਡੀ ਹੈ। ਗੱਡੀ ਦੇ ਦੂੰਗਾ ਲਾਸਟ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ।
ਠੀਕ ਹੈ ਜੀ। ਤੇ ਇੱਕ ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਜੀ, ਉਹਦਾ ਮਾਨ ਤਾਨ ਕਰ ਦੋਗੇ ਤੁਸੀਂ?
ਮਾਨਤਾਨ ਕਰ ਦਾਂਗੇ, ਜਿੱਦਾਂ ਤੁਸੀਂ ਕਹੋਗੇ ਆਪਾਂ ਕਰ ਦਾਂਗੇ।
ਜਿਹੜੇ ਰੇਟ ਤੁਹਾਨੂੰ ਦੱਸਿਆ ਵੀਡੀਓ 'ਚ, ਉਹਦੇ ਵਿੱਚ ਵੀ ਤੁਹਾਡਾ ਮਾਨ ਤਾਨ ਹੋ ਜਾਊਗਾ। ਤਾਂ ਬਾਈ ਦੇ ਸਕਰੀਨ ਤੇ ਨੰਬਰ ਦਿੱਤਾ, ਹੁਣੀ ਕਾਲ ਕਰੋ ਜਾਂ ਇਹਨਾਂ ਦੀ ਲੋਕੇਸ਼ਨ ਤੇ ਵਿਜ਼ਿਟ ਕਰੋ।
ਜੀ ਪ੍ਰਭੂ ਜੀ ਕਾਰ ਬਾਜ਼ਾਰ ਤੇ ਖੜਿਆ, ਇੱਥੋਂ ਤੁਸੀਂ ਮਹਿੰਗੀ ਤੋਂ ਮਹਿੰਗੀ ਗੱਡੀ ਤਾਂ ਦੇਖ ਲਈ, ਪਰ ਜੇ ਤੁਸੀਂ ਮਿਡਲ ਕਲਾਸ ਹੋ, ਤੁਸੀਂ ਘੱਟ ਪੈਸੇ ਲਾਉਣਾ ਚਾਹੁੰਦੇ ਹੋ ਤੇ ਮੋਟਰਸਾਈਕਲ ਦੇ ਰੇਟ 'ਚ ਗੱਡੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਹੈਗੀਆਂ। ਵੀਰੇ, ਆਪਣੇ ਕੋਲੇ ਤੁਸੀਂ ਮਹਿੰਗੀ ਗੱਡੀ ਦਿਖਾ ਦੀਆਂ, ਜਿਹੜੀਆਂ ਨਾਰਮਲ ਰੇਂਜ ਇਹਨਾਂ ਦਾ ਕੀ ਰੇਂਜ ਆ ਵੀਰੇ?
ਵੀਰੇ, ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ ਹੈ ਜੀ, ਫੋਰਡ ਦੀ ਫਿਗੋ ਨਵੀਂ ਸ਼ੇਪ ਦੀ ਗੱਡੀ ਦੇ ਦੂੰਗਾ ਜੀ ਲਾਸਟ ਢਾਈ ਲੱਖ ਰੁਪਏ ਦੀ।
ਠੀਕ ਹੈ ਜੀ। ਲਾਸਟ ਢਾਈ ਲੱਖ ਦੀ ਆਹ ਵਾਲੀ ਗੱਡੀ,
ਸੋਲਾਂ ਮਾਡਲ, ਟੌਪ ਮਾਡਲ ਹੈ, ਚਾਰ ਏਅਰ ਬੈਗ ਗੱਡੀ 'ਚ, ਫਸਟ ਓਨਰ ਦੀ ਗੱਡੀ ਹੈ,
ਫਸਟ ਓਨਰ ਦੀ ਗੱਡੀ ਹੈ। ਲਾਸਟ ਕਿੰਨਾ ਕਹਤਾ ਬਾਈ ਨੇ? ਢਾਈ ਲੱਖ।
ਢਾਈ ਲੱਖ ਰੁਪਏ ਦੀ।
ਆਹ ਦੱਸੋ ਵੀਰੇ, ਕਾਲੀ ਖੜੀ।
ਇੱਕੀ ਮਾਡਲ ਟਿਆਗੋ ਹੈ ਜੀ, ਨਵੀਂ ਸ਼ੇਪ 'ਚ, ਗੱਡੀ ਦਾ ਲਾਸਟ ਪ੍ਰਾਈਸ ਤੁਹਾਨੂੰ ਦੇ ਦੂੰਗਾ ਸਾਢੇ ਚਾਰ ਲੱਖ ਰੁਪਏ ਦੀ।
ਹਾਂਜੀ,
ਇੱਕੀ ਮਾਡਲ
ਸਾਢੇ ਚਾਰ ਲੱਖ ਦੀ ਆ ਕਾਲੀ ਬਈ, ਸਾਢੇ ਚਾਰ ਲੱਖ ਚ ਵੀ ਮਿੱਤਰੋ।
ਦੇ ਦਾਂਗੇ ਜੀ।
ਆ ਅੱਗੇ ਵੀਰੇ।
ਕਰੋਲਾ ਆਲਟਿਸ ਦਾ ਪੰਜਾਬ ਨੰਬਰ ਜੀ, ਪੰਦਰਾਂ ਮਾਡਲ ਹੈ ਗੱਡੀ ਦਾ, ਡੀਜ਼ਲ ਵੇਰੀਐਂਟ ਹੈ ਤੇ ਗੱਡੀ ਤੁਹਾਨੂੰ ਲਾਸਟ ਦੇ ਦੂੰਗਾ ਸਾਢੇ ਪੰਜ ਲੱਖ ਰੁਪਏ ਦੀ।
ਡੀਜ਼ਲ ਗੱਡੀ ਆ, ਪੰਜਾਬ ਨੰਬਰ ਗੱਡੀ ਆ। ਪੰਜਾਬ ਨੰਬਰ ਗੱਡੀ ਮਿਲਦੀ ਨਹੀਂ, ਮੇਨ ਡੀਜ਼ਲ ਆ, ਇਹ ਵੀ ਮਿਲ ਜੂ ਆਪਣੇ ਕੋਲੋਂ। ਨੈਕਸਟ ਵੀਰੇ, ਆਹ ਵਾਲੀ ਦਾ ਪ੍ਰਾਈਸ ਦੱਸੋ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਹੈ ਇਟੀਓਸ ਡੀਜ਼ਲ ਦੀ, ਲਾਸਟ ਦੇ ਦੂੰਗਾ ਜੀ ਤੁਹਾਨੂੰ ਸਾਢੇ ਚਾਰ ਲੱਖ ਰੁਪਏ ਦੀ।
ਇੱਕ ਮੇਨ ਸਭ ਤੋਂ ਖਾਸ ਗੱਲ, ਪ੍ਰਭੂ ਜੀ ਕਾਰ ਬਾਜ਼ਾਰ ਤੇ ਤੁਹਾਨੂੰ ਐਚ ਪੀ ਨੰਬਰ ਹੀ ਮਿਲ ਜੂ, ਐਚ ਆਰ ਵੀ ਮਿਲ ਜੂ, ਪੰਜਾਬ ਨੰਬਰ ਹੀ ਮਿਲ ਜੂ, ਸਾਰੇ ਨੰਬਰ ਬਾਈ ਕੋਲੇ ਅਵੇਲੇਬਲ ਆ। ਆਹ ਵਾਲਾ ਦੱਸੋ ਵੀਰੇ, ਜਿਹੜਾ ਐਚ ਆਰ ਨੰਬਰ ਆ।
ਦੋ ਹਜ਼ਾਰ ਉੱਨੀ ਮਾਡਲ ਸਿਆਜ਼ ਹੈ ਜੀ, ਡੀਜ਼ਲ ਦੀ ਗੱਡੀ ਹੈ ਜੀ, ਲਾਸਟ ਤੁਹਾਨੂੰ ਦੇ ਦੂੰਗਾ ਜੀ ਸਾਢੇ ਪੰਜ ਲੱਖ ਰੁਪਏ ਦੀ।
ਇੱਕ ਵੀਰੇ ਮੇਨ ਗੱਲ ਨਾ, ਸਭ ਤੋਂ ਜਿਹੜੀ ਮਿਡਲ ਕਲਾਸ ਆਪਣੀ ਕਹਿੰਦੇ ਨਾਰਮਲ ਗੱਡੀ ਹੁੰਦੀ, ਕਹਿੰਦੇ ਇਹਨਾਂ ਦਾ ਮਤਲਬ ਨਾਨ ਐਕਸੀਡੈਂਟ ਵਾਲੀਆਂ ਹੁੰਦੀਆਂ ਗੀਆਂ,
ਪੂਰੀ ਸਾਰੀ ਗੱਡੀਆਂ ਦੀ ਗਾਰੰਟੀ ਹੈ ਜੀ ਨਾਨ ਐਕਸੀਡੈਂਟਲ ਦੀ, ਫੁੱਲ ਗਾਰੰਟੀ ਦੇਵਾਂਗੇ ਜੀ।
ਮਤਲਬ ਫੁੱਲ ਗਾਰੰਟੀ ਆਪਣੀ ਐਕਸੀਡੈਂਟ। ਠੀਕ ਆ ਜੀ। ਤੇ ਇੱਕ ਵੀਰੇ ਮੇਨ ਗੱਲ, ਜਿਵੇਂ ਆਹ ਪਹਿਲਾਂ ਤਾਂ ਆਹ ਗੱਡੀ ਦਾ ਰੇਟ ਦੱਸੋ ਵੀਰੇ।
ਚੌਦਾਂ ਮਾਡਲ Z D I ਹੈ ਜੀ, ਡੀਜ਼ਲ ਦੇ ਵਿੱਚ ਹੈ ਜੀ। ਲਾਸਟ ਗੱਡੀ ਤੁਹਾਨੂੰ ਦੇ ਦੂੰਗਾ ਸਾਢੇ ਚਾਰ ਲੱਖ ਰੁਪਏ ਦੀ।
ਇੱਕ ਵੀਰੇ ਮੇਨ ਗੱਲ ਹੁੰਦੀ ਹੈ, ਮਿਡਲ ਕਲਾਸ ਵਾਲੇ ਕੋਲੇ ਬਜਟ ਦੀ ਦਿੱਕਤ ਹੁੰਦੀ ਹੈ, ਜੇ ਉਹਨਾਂ ਨੂੰ ਲੋਨ ਵਗੈਰਾ ਦੀ ਇਸ਼ੂ ਵੀ, ਤੁਸੀਂ ਲੋਨ ਵਗੈਰਾ ਕਰਾ ਦੋਗੇ ਵੀਰੇ?
ਪ੍ਰੋਫਾਈਲ ਵਧੀਆ ਹੋਇਆ, ਮੈਂ ਹੰਡਰਡ ਪਰਸੈਂਟ ਲੋਨ ਕਰਾ ਦੂੰਗਾ ਜੀ।
ਪੂਰਾ ਸੌ ਪਰਸੈਂਟ ਲੋਨ ਤੁਸੀਂ ਕਰਾ ਦੋਗੇ ਭਰਾ?
ਪ੍ਰੋਫਾਈਲ ਵਧੀਆ ਲੈ ਕੇ ਆਓ, ਹੰਡਰਡ ਪਰਸੈਂਟ ਲੋਨ ਕਰਾ ਦੂੰਗਾ।
ਠੀਕ ਆ ਵੀਰੇ, ਆਹ ਵਾਲੀ ਦੱਸੋ ਜੀ।
ਗਿਆਰਾਂ ਮਾਡਲ ਹੈ ਜੀ, ਲਾਸਟ ਗੱਡੀ ਤੁਹਾਨੂੰ ਦੇ ਦੂੰਗਾ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਇਹਦਾ ਨੰਬਰ ਚੈੱਕ ਕਰ ਲਓ, ਚੰਡੀਗੜ੍ਹ ਨੰਬਰ ਆ ਸੀ ਐਚ। ਇਹ ਵੀ ਜੇ ਮਿਡਲ ਕਲਾਸ ਲੈਣੀ ਹੈ, ਕੋਈ ਚੰਡੀਗੜ੍ਹ ਰਹਿੰਦਾ ਤਾਂ ਉਹਨਾਂ ਨੂੰ ਹੀ ਮਿਲ ਜੂ। ਹੋਰ ਵੀਰੇ ਇਸ ਤੋਂ ਬਗੈਰ ਆਪਣੇ ਕੋਲੇ? ਹਾਂਜੀ ਬਾਈ, ਜਿਹੜੀ ਆ ਪੰਜਾਬ ਨੰਬਰ ਪੈਂਹਠ ਨੰਬਰ ਮੋਹਾਲੀ ਦੀ ਗੱਡੀ ਖੜੀ, ਇਹਦਾ ਦੱਸੋ ਬਾਈ।
ਬਾਰਾਂ ਮਾਡਲ ਹੈ ਜੀ, ਗੱਡੀ ਦੇ ਦੂੰਗਾ ਲਾਸਟ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਇੱਕ ਲੱਖ ਪਚੱਤਰ ਹਜ਼ਾਰ ਦੀ ਲਾਸਟ ਬਾਈ?
ਲਾਸਟ ਦੇ ਦਾਂਗੇ ਜੀ।
ਠੀਕ ਆ ਬਾਈ।
ਦਸ ਮਾਡਲ i ten automatic ਹੈ, ਤੀਹ ਤੱਕ ਪਾਸ ਹੈ ਜੀ, ਗੱਡੀ ਦੋ ਲੱਖ ਰੁਪਏ ਦੀ ਦੇ ਦੂੰਗਾ ਜੀ।
ਆਟੋਮੈਟਿਕ ਆਈ ਦਸ ਬਾਈ?
ਆਟੋਮੈਟਿਕ i ten ਮਿਲਦੀ ਨਹੀਂ ਮਾਰਕੀਟ 'ਤੇ ਜੀ, ਲੋ ਬਜਟ ਦੀ ਆਟੋਮੈਟਿਕ ਗੱਡੀ ਢਾਈ ਲੱਖ ਰੁਪਏ ਦੀ ਦੇ ਦੂੰਗਾ, ਦੋ ਲੱਖ ਰੁਪਏ ਦੇ ਦੂੰਗਾ।
ਦੋ ਲੱਖ ਔਨ ਕੈਮਰਾ ਕਹਿ ਰਹੇ ਹੋ ਤੁਸੀਂ?
ਦੋ ਲੱਖ ਰੁਪਏ ਦੇ ਦੂੰਗਾ।
ਠੀਕ ਆ ਜੀ, ਅੱਗੇ ਦੱਸੋ ਜੀ ਆਪਣਾ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, i twenty diesel, last ਗੱਡੀ ਦੇ ਦੂੰਗਾ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ। ਥਾਰ ਹੈ ਜੀ, ਯੰਗਸਟਰ ਦੀ ਪਹਿਲੀ ਪਸੰਦ, ਪੁਰਾਣੀ ਸ਼ੇਪ ਦੀ ਗੱਡੀ ਦੇ ਦੂੰਗਾ ਜੀ, ਚੌਦਾਂ ਮਾਡਲ, ਲਾਸਟ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਬਾਈ ਕੋਲੇ ਨਵੇਂ ਸ਼ੇਪ 'ਚ ਵੀ ਗੱਡੀਆਂ ਖੜੀਆਂ, ਤੁਸੀਂ ਦੇਖ ਲਓ, ਫੋਰਚੂਨਰ ਖੜੀ ਆ, ਆਹ ਖੜੀ ਆ ਆਪਣੀ ਥਾਰ। ਤੇ ਇਹਦਾ ਰੇਟ ਮਾੜੇ ਦੁਬਾਰਾ ਫੇਰ ਦੱਸ ਦਿਓ ਬਾਈ ਇੱਕ ਵਾਰੀ।
ਚੌਦਾਂ ਮਾਡਲ ਹੈ ਜੀ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ ਲਾਸਟ ਦੇ ਦੂੰਗਾ ਜੀ।
ਤੇ ਮੇਨ ਵੀਰੇ ਆਪਣੀ ਇਸ ਨੰਬਰ ਦਾ ਆਪਾਂ ਸਕਰੀਨ ਤੇ ਦੇ ਦਾਂਗੇ, ਲੋਕੇਸ਼ਨ ਦੱਸ ਦਿਓ ਵੀਰੇ ਮੇਨ।
ਲੋਕੇਸ਼ਨ ਹੈ ਜੀ ਕੈਬਿਨ ਨੰਬਰ ਦੋ, N A C Mani Majra, S C O ਸੈਂਤੀ, ਅਬਵ ਰਿਲਾਇੰਸ ਜਵੈਲਸ, ਮਨੀ ਮਾਜਰਾ, ਚੰਡੀਗੜ੍ਹ।
ਹਾਂਜੀ, ਪ੍ਰਭੂ ਕਾਰ ਬਾਜ਼ਾਰ ਤੇ ਸਿਰਫ ਆਹੀ ਗੱਡੀਆਂ ਨਹੀਂ, ਤੁਸੀਂ ਗੱਡੀਆਂ ਦੇਖ ਸਕਦੇ ਹੋ ਵਾਧੂ ਖੜੀਆਂ, ਜਿਹੜੀ ਮਰਜ਼ੀ ਗੱਡੀ ਲੈ ਲਓ, ਰੇਟ ਤੁਹਾਨੂੰ ਮਿਲਣਗੇ ਸਾਰਿਆਂ ਨਾਲੋਂ ਜਾਇਜ਼। ਮਿਲਣੇ ਕਿੱਥੇ? ਪ੍ਰਭੂ ਜੀ ਕਾਰ ਬਾਜ਼ਾਰ ਤੇ।